ਗੈਂਗਸਟਰ ਜੱਗੂ ਭਗਵਾਨ ਪੁਰੀਆ ਨੂੰ ਬੀਤੀ ਦੇਰ ਰਾਤ ਬਟਾਲਾ ਪੁਲਿਸ ਵੱਲੋਂ ਆਸਾਮ ਤੋਂ ਪੰਜਾਬ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਜਿੱਥੇ ਉਹ ਅੰਮ੍ਰਿਤਸਰ 에어ਪੋਰਟ ਤੇ ਉਤਰਿਆ ਉੱਥੇ ਹੀ ਭਾਰੀ ਸੁਰੱਖਿਆ ਵੱਲ ਦੇਖਣ ਨੂੰ ਮਿਲਿਆ ਨਾਲ ਹੀ ਅੱਜ ਬਟਾਲਾ ਪੁਲਿਸ ਵੱਲੋਂ ਪਾਰੀ ਪੁਲਿਸ ਨਿਗਰਾਨੀ ਹੇਠ ਬਟਾਲਾ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ ਜੀਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2025 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗੂ ਭਗਵਤਪੁਰਿਆ ਨੋਮੀਨੇਟਰ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਅੱਜ ਮਾਨਯੋਗ ਅਦਾਲਤ ਕੋਲ ਚੈਨ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮੰਗ ਲੈ ਗਿਆ ਤਾਂ ਹੋਰ ਵੀ ਕੇਸ ਦਾ ਪਰਚੇਸ਼ ਕੀਤੀ ਜਾ ਸਕਦੀ ਹੈ ਜੀ ਪਹਿਲਾਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬਲੋਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹਦੇ ਅਕੋਰਡਿੰਗਲੀ ਕੀਤਾ ਜਾਏਗਾ ਪਟਿਆਲਾ ਕਿੰਨੇ ਕਿ ਹੋਰ ਮਤਲਬ ਇੱਥੇ ਕਲਾਸ ਹੋ ਸਕਦਾ ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਦੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ ਉਹਦੇ ਅਕੋਰਡਿੰਗਲੀ ਕਰਾਂਗੇ ਪਟਿਆਲਾ ਲੇਟਸਟ ਗੋਲੀ ਗਾਣਾ ਹੋਇਆ ਪਤਾ ਕੁਝ ਵੀ ਨਾਮਨਿਤ ਕੀਤਾ ਗਿਆ ਉਹਨਾਂ ਨੂੰ ਤੰਦ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਕਲੀਅਰ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਬਾਕੀ ਹਰ ਤਿੰਨ ਦਿਨ ਦਾ ਪੁਲਿਸ ਮਾਰਡਨ ਥੈਂਕ ਯੂ ਸਰ